ਕਰ ਅਰਦਾਸ ਬੰਦੇ, ਉਹ ਤੇਰੇ ਨਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਇਹ ਜਿਹੜੀ ਵੀਡੀਓ ਤੁਸੀਂ ਦੇਖਦੇ ਹੋ, ਇਹ ਗੁਜਰਾਤ ਦੇ ਇੱਕ ਪਿੰਡ ਦੀ ਆ। ਇਸ ਪਿੰਡ ਦੇ ਨੌਜਵਾਨ ਨੇ ਜਿਹੜੇ ਜ਼ਿਆਦਾਤਰ ਜਾਂ ਤਾਂ ਪੜ੍ਹਨ ਵਾਸਤੇ ਸ਼ਹਿਰਾਂ ਨੂੰ ਨਿਕਲ ਗਏ ਤੇ ਜਾਂ ਫਿਰ ਆਪਣੇ ਕਾਰੋਬਾਰ ਵਾਸਤੇ ਬਾਹਰਲੇ ਮੁਲਕਾਂ 'ਚ ਚਲੇ ਗਏ। ਇਸ ਕਰਕੇ ਇਹ ਪਿੰਡ ਦੇ ਜਿਹੜੇ ਲੋਕ ਨੇ, ਸਿਆਣੇ ਬਜ਼ੁਰਗ ਤੇ ਉੱਥੇ ਦੀਆਂ ਬੁੜੀਆਂ ਨੇ, ਉਹਨਾਂ ਨੇ ਮਿਲ ਕੇ ਇੱਕ ਨਿਸ਼ਚਾ ਕੀਤਾ ਵੀ ਆਪਾਂ ਸ਼ਾਮ ਦੀ ਜਿਹੜੀ ਰੋਟੀ ਆ ਉਹ ਇਕੱਠੇ ਖਾਇਆ ਕਰਾਂਗੇ। ਸੋ ਸਾਰੇ ਪਿੰਡ ਦੀ ਰੋਟੀ ਇੱਕ ਥਾਂ 'ਤੇ ਪੱਕਦੀ ਆ ਤੇ ਸਾਰਾ ਪਿੰਡ ਸ਼ਾਮ ਨੂੰ ਇਕੱਠੇ ਹੋ ਕੇ ਹੀ ਰੋਟੀ ਖਾਂਦਾ। ਕਿੰਨੀ ਸੋਹਣੀ ਪ੍ਰਥਾ ਚਲਾਈ ਆ ਇਹਨਾਂ ਨੇ। ਕਿੰਨਾ ਸੋਹਣਾ ਲੱਗਦਾ ਹੋਊ ਜਦੋਂ ਸਾਰਾ ਪਿੰਡ ਸੰਗਤ ਰੂਪੀ ਇਕੱਠਾ ਹੋ ਕੇ ਪ੍ਰਸ਼ਾਦਾ ਛਕਦਾ, ਤਾਂ ਇੱਕ ਦੂਜੇ ਦੇ ਨਾਲ ਪਿਆਰ ਕਿੰਨਾ ਵਧਣਾ। ਅਸਲ 'ਚ ਇਹ ਵੀਡੀਓ ਦਿਖਾਉਣ ਦਾ ਮੇਨ ਕਾਰਨ ਸੀ ਆ, ਇਹ ਹੈਗੀ ਆ ਜਪਾਨ ਦੀ ਖਬਰ। ਇਸ ਸਾਲ ਚਾਲੀ ਹਜ਼ਾਰ ਤੋਂ ਵੱਧ, ਜਪਾਨ ਦੇ ਵਿੱਚ ਚਾਲੀ ਹਜ਼ਾਰ ਤੋਂ ਵੱਧ ਐਸੇ ਲੋਕ ਆਪਣੇ ਆਪਣੇ ਘਰਾਂ ਦੇ ਵਿੱਚ ਮ੍ਰਿਤ ਪਾਏ ਗਏ ਨੇ ਜਿਹੜੇ ਇਕੱਲੇ ਰਹਿੰਦੇ ਸੀ ਤੇ ਜਿਨ੍ਹਾਂ ਦੇ ਮਰਨ ਦਾ ਪਤਾ ਹੀ ਨਹੀਂ ਕਿਸੇ ਨੂੰ ਵੀ ਉਹ ਮਰੇ ਪਏ ਨੇ। ਕੁਛ ਲੋਕ ਤਾਂ ਇਹੋ ਜਿਹੇ ਨੇ ਜਿਨ੍ਹਾਂ ਨੂੰ ਮਰਿਆਂ ਨੂੰ ਸਾਲ ਤੋਂ ਉੱਪਰ ਦਾ ਟਾਈਮ ਹੋ ਗਿਆ ਤੇ ਕੁਛ ਲੋਕ ਇਹੋ ਜਿਹੇ ਨੇ ਜਿਹੜੇ ਛੇ ਸੱਤ ਮਹੀਨੇ ਪਹਿਲਾਂ ਮਰੇ ਆ ਤੇ ਉਹ ਮਰੇ ਨੇ ਆਪਣੇ ਘਰੇ ਨੇ, ਕਿਉਂਕਿ ਉਹ ਇਕੱਲੇ ਨੇ ਤੇ ਉਹਨਾਂ ਦਾ ਨਾ ਕੋਈ ਰਿਸ਼ਤੇਦਾਰ, ਨਾ ਕੋਈ ਭੈਣ ਭਰਾ, ਕੋਈ ਆਉਂਦਾ ਜਾਂਦਾ ਨਹੀਂ। ਫਿਰ ਉਹ ਜਦੋਂ ਬਾਡੀ ਖਰਾਬ ਹੋ ਜਾਂਦੀ ਆ, ਕਈ ਵਾਰ ਸਮੈਲ ਆਉਂਦੀ ਆ ਬਾਹਰ, ਕਈ ਵਾਰ ਨਹੀਂ ਆਉਂਦੀ। ਤੇ ਇਹ ਵੀ ਉਸ ਸਮੇਂ ਪਤਾ ਲੱਗਿਆ ਜਦੋਂ ਇਹਨਾਂ ਦੀ ਇੱਕ ਰਿਸਰਚ ਟੀਮ ਨੇ ਘਰ ਘਰ ਜਾ ਕੇ ਰਿਸਰਚ ਕਰਨੀ ਸ਼ੁਰੂ ਕੀਤੀ, ਜਦੋਂ ਉਹਨਾਂ ਕੋਲੇ ਦੋ ਤਿੰਨ ਰਿਪੋਰਟਾਂ ਆਈਆਂ ਕਿ ਬੰਦੇ ਮਰੇ ਹੋਏ ਨੇ, ਉਹਨਾਂ ਨੂੰ ਟਾਈਮ ਹੋ ਗਿਆ, ਇਕੱਲੇ ਰਹਿੰਦੇ ਕਰਕੇ ਪਤਾ ਨਹੀਂ ਲੱਗਿਆ। ਤੇ ਉਹ ਤੋਂ ਬਾਅਦ ਫਿਰ ਗੌਰਮੈਂਟ ਨੇ ਇੱਕ ਗਰੁੱਪ ਬਣਾ ਕੇ ਘਰ ਘਰ ਭੇਜਿਆ ਵੀ ਜਿਹੜੇ ਲੋਕ ਇਕੱਲੇ ਰਹਿੰਦੇ ਆ ਦੇਖੋ, ਤੇ ਚਾਲੀ ਹਜ਼ਾਰ ਬੰਦਾ ਮਿਲਿਆ ਜਿਹੜਾ ਇਕੱਲਾ ਹੀ ਘਰੇ ਮਰ ਗਿਆ ਤੇ ਜਿਨ੍ਹਾਂ ਨੂੰ ਪੁੱਛਣ ਵਾਲੇ ਪਿੱਛੇ ਕੋਈ ਨਹੀਂ। ਇਸੇ ਕਰਕੇ ਉਸ ਪਰਮਾਤਮਾ ਦੇ ਅੱਗੇ ਅਰਦਾਸ ਕਰਿਆ ਕਰੋ, ਗਿਲੇ ਸ਼ਿਕਵੇ ਛੱਡੋ। ਦੁਨੀਆ ਦੇ ਉੱਤੇ ਬਹੁਤ ਕੁਛ ਐਸਾ ਹੋ ਰਿਹਾ ਜਿਹਦੇ ਬਾਰੇ ਆਪਾਂ ਸੋਚ ਵੀ ਨਹੀਂ ਸਕਦੇ। ਰੱਬ ਦਾ ਨਾਂ ਲਿਆ ਕਰੋ ਤੇ ਆਥਣੇ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਰੋਟੀ ਖਾਇਆ ਕਰੋ। ਜਿਹੜਾ ਕਿਸੇ ਨਾਲ ਕੋਈ ਮਨ ਮੁਟਾਓ ਆ, ਛੱਡ ਦਿਓ, ਕੁਛ ਨਹੀਂ ਰੱਖਿਆ ਇਹਨਾਂ ਚੀਜ਼ਾਂ ਦੇ ਵਿੱਚ।
ਹਰ ਕਿਸੇ ਦੇ ਵਿੱਚ ਪਰਮਾਤਮਾ ਆਪ ਵਾਸ ਕਰਦਾ ਤੇ ਉਹ ਪਰਮਾਤਮਾ ਨੇ ਕਦੇ ਵੀ ਗਲਤ ਫੈਸਲਾ ਨਹੀਂ ਲਿਆ। ਉਹਨੇ ਜਿਹੜੇ ਭੈਣ ਭਰਾ, ਜਿਹੜੇ ਰਿਸ਼ਤੇਦਾਰ ਸਾਡੇ ਵਾਸਤੇ ਚੁਣੇ ਨੇ, ਹੋ ਸਕਦਾ ਉਹਨਾਂ ਤੋਂ ਕਦੇ ਕੋਈ ਗਲਤੀ ਹੋ ਗਈ ਹੋਵੇ, ਪਰ ਉਹ ਗਲਤ ਨਹੀਂ ਹੋ ਸਕਦੇ। ਮਤਲਬ ਉਹ ਮਾੜੇ ਨਹੀਂ ਹੋ ਸਕਦੇ। ਗਲਤੀ ਹੋ ਗਈ, ਕਿਤੇ ਗਲਤ ਚੱਲ ਗਏ, ਠੀਕ ਆ, ਕਦੇ ਗੁੱਸਾ ਆ ਗਿਆ, ਪਰ ਹੁਣ ਇਹ ਥੋੜ੍ਹੀ ਆ ਵੀ ਆਪਾਂ ਅਗਲੇ ਨਾਲ ਰੁੱਸੇ ਹੀ ਰਹਿਣਾ। ਰੱਬ ਦਾ ਨਾਂ ਲਓ, ਸਭ ਨੂੰ ਮਾਫ ਕਰੋ ਤੇ ਪਿਆਰ ਨਾਲ ਰਹਿਣਾ ਸ਼ੁਰੂ ਕਰੋ। ਜ਼ਿੰਦਗੀ ਬੜੀ ਖੂਬਸੂਰਤ ਆ ਮਿੱਤਰੋ। ਧੰਨਵਾਦ, ਜਿਉਂਦੇ ਵਸਦੇ ਰਹੋ।